ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਨ ਸਿੱਧੂ। ਅੱਜ ਆਪਾਂ ਫਿਰ ਮੁੜ ਤੋਂ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, L P U ਵੱਲੋਂ ਸਾਰੇ ਸਮੈਸਟਰਾਂ ਦੀ ਡੇਟ ਸ਼ੀਟ ਡਿਕਲੇਅਰ ਕਰ ਦਿੱਤੀ ਗਈ ਹੈ, ਜਿਹਦੇ ਥਰੂ ਸਾਡੇ ਜਿਹੜੇ ਐਗਜ਼ਾਮਸ ਹੈ ਜੂਨ ਤੇ ਜੁਲਾਈ ਦੇ ਵਿੱਚ ਕੰਡਕਟ ਹੋਣ ਜਾ ਰਹੇ ਨੇ। ਤਾਂ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਤਿਆਰੀ ਕਰਵਾ ਰਹੇ ਹਾਂ ਤੁਹਾਨੂੰ B A semester fourth ਦੀ, ਠੀਕ ਹੈ, ਜਿਹਦੇ ਵਿੱਚ ਅਸੀਂ ਡਿਸਕਸ ਕਰਾਂਗੇ ਹਰ ਇੱਕ ਸਬਜੈਕਟ ਦਾ ਕੱਲਾ ਕੱਲਾ ਟੌਪਿਕ, ਤਾਂ ਜੋ ਆਉਣ ਵਾਲੇ ਐਗਜ਼ਾਮਸ ਦੇ ਵਿੱਚ ਤੁਸੀਂ ਬਹੁਤ ਹੀ ਚੰਗੇ ਨੰਬਰ ਲੈ ਕੇ ਸਪਲੀਆਂ ਤੋਂ ਖਹਿੜਾ ਛੁਡਾ ਸਕੋ। ਓਕੇ, ਤਾਂ ਸਾਡਾ ਜਿਹੜਾ ਕਹਿ ਲਓ ਅੱਜ ਦਾ ਸਬਜੈਕਟ ਕੀ ਹੈ? ਇਲੈਕਟਿਵ ਪੰਜਾਬੀ ਹੈ। ਇਲੈਕਟਿਵ ਪੰਜਾਬੀ ਆ ਰਿਹਾ ਤੁਹਾਡੇ ਕੋਲੇ ਸਾਰਾ ਸਿਲੇਬਸ, ਜਿਹੜਾ ਕਿ ਆਪਾਂ ਉਹਨਾਂ ਦੀ ਸਾਈਟ ਤੋਂ ਵੀ ਡਾਊਨਲੋਡ ਕੀਤਾ ਹੈਗਾ, ਅਫੀਸ਼ੀਅਲ ਸਾਈਟ ਤੋਂ ਡਾਊਨਲੋਡ ਕੀਤਾ ਹੋਇਆ ਇਹ ਸਿਲੇਬਸ ਹੈ, ਜਿਹਨੂੰ ਅਸੀਂ ਫੋਲੋ ਕਰਕੇ ਸਾਰੀ ਤਿਆਰੀ ਕਰਾਂਗੇ। ਅੱਜ ਆਪਾਂ ਡਿਸਕਸ ਕਰਾਂਗੇ ਨਾਈਨਥ ਟੌਪਿਕ, ਰਸ ਪਰਿਭਾਸ਼ਾ, ਲੱਛਣ ਅਤੇ ਕਿਸਮਾਂ। ਇਹ ਕਾਫੀ ਇੰਪੋਰਟੈਂਟ ਟੌਪਿਕਸ ਨੇ, ਪ੍ਰੀਵੀਅਸ ਈਅਰ ਐਗਜ਼ਾਮਸ ਦੇ ਵਿੱਚ ਆਏ ਹੋਏ ਨੇ। ਓਕੇ, ਆਪਾਂ ਇਸ ਤੋਂ ਪਿਛਲੀ ਵੀਡੀਓ ਦੇ ਵਿੱਚ ਡਿਸਕਸ ਕਰ ਲਿਆ ਸੀ ਸਾਡੀ ਇਲੈਕਟਿਵ ਪੰਜਾਬੀ ਦਾ ਏਟਥ ਟੌਪਿਕ, ਅਲੰਕਾਰ ਦੀ ਪਰਿਭਾਸ਼ਾ, ਕਿਸਮਾਂ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਅਸੀਂ ਉਹ ਡਿਸਕਸ ਕਰ ਲਿਆ ਐਂਡ ਬਹੁਤ ਹੀ ਜ਼ਿਆਦਾ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ। ਤਾਂ ਜਿਨ੍ਹਾਂ ਨੇ ਉਹ ਵੀਡੀਓ ਨਹੀਂ ਦੇਖੀ ਤਾਂ you should watch this video, okay, before exam. Clear ਹੈ? ਕਿਉਂਕਿ ਇਹਦੇ ਨਾਲ ਬੇਸਡ ਕਰਦਾ ਸਾਡਾ ਤਿੰਨ ਮਾਰਕ ਵਾਲਾ ਕੁਐਸਚਨ ਜ਼ਰੂਰ ਹੀ ਬਣੂਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਸਾਡਾ ਪੇਪਰ ਪੈਟਰਨ ਕੀ ਰਹਿੰਦਾ ਹੈ। ਸਾਡੇ ਕੋਲੇ ਦਸ ਕੁਐਸਚਨ ਆਉਂਦੇ ਆ ਦੋ ਦੋ ਮਾਰਕਸ ਵਾਲੇ ਐਂਡ ਸਾਨੂੰ ਛੇ ਕੁਐਸਚਨ ਅਸੀਂ ਅਟੈਂਪਟ ਕਰਨੇ ਹੁੰਦੇ ਆ ਦਸ ਮਾਰਕਸ ਵਾਲੇ। ਟੋਟਲ ਜਿਹੜੇ ਛੇ ਅਸੀਂ ਅਟੈਂਪਟ ਕਰਨੇ ਹੁੰਦੇ, ਉਹ ਹੁੰਦੇ ਸਾਡੇ ਕੋਲੇ ਆਪਸ਼ਨਲ। ਸਾਡੇ ਕੋਲ ਟੋਟਲ ਦਿੱਤੇ ਹੁੰਦੇ ਆ ਦਸ ਕੁਐਸਚਨ ਜਾਂ ਅੱਠ ਕੁਐਸਚਨਸ, ਉਹਦੇ ਵਿੱਚੋਂ ਅਸੀਂ ਛੇ ਕੁਐਸਚਨ ਜਿਹੜੇ ਕੰਪਲਸਰੀ ਹੈ ਵੀ ਦਸ ਮਾਰਕਸ ਦੇ ਅੰਡਰ ਅਸੀਂ ਸੋਲਵ ਕਰਨੇ ਹੀ ਹੁੰਦੇ ਨੇ। ਤਾਂ ਉਹਨਾਂ ਦਸ ਦਸ ਮਾਰਕਸ ਦੇ ਕੁਐਸਚਨਸ ਵੀ ਇਹਨਾਂ ਦੋਨਾਂ ਟੌਪਿਕਸ ਦੇ ਵਿੱਚੋਂ ਜ਼ਰੂਰ ਬਣਨਗੇ। ਤਾਂ ਇਸ ਚੀਜ਼ ਦਾ ਬਹੁਤ ਖਾਸ ਧਿਆਨ ਰੱਖਣਾ ਹੈ, ਠੀਕ ਹੈ, ਕਿਉਂਕਿ ਇਹ ਟੌਪਿਕ ਇੰਪੋਰਟੈਂਟ ਹੈ ਤੇ ਐਗਜ਼ਾਮ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਪੜ੍ਹ ਕੇ ਜਾਣਾ ਹੈ। ਓਕੇ, ਤਾਂ ਬਹੁਤਾ ਟਾਈਮ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦਾ ਸਾਡਾ ਇੰਪੋਰਟੈਂਟ ਟੌਪਿਕ, ਰਸ ਦੀ ਪਰਿਭਾਸ਼ਾ, ਲੱਛਣ ਤੇ ਕਿਸਮਾਂ। ਓਕੇ, ਇਹ ਜਿਹੜਾ ਸਾਡਾ ਟੌਪਿਕ ਹੈ, ਇੱਕ ਵਾਰ ਫਿਰ ਤੋਂ ਰਿਪੀਟ ਕਰਨ ਜਾ ਰਹੇ ਹਾਂ, ਇਲੈਕਟਿਵ ਪੰਜਾਬੀ ਦੇ ਅੰਡਰ ਆਂਦਾ ਹੈ, ਠੀਕ ਹੈ। ਇਹ L P U ਵੱਲੋਂ ਡਿਜ਼ਾਈਨ ਕੀਤਾ ਗਿਆ ਸਿਲੇਬਸ ਦੇ ਵਿੱਚ ਹੀ ਨਹੀਂ ਆਂਦਾ, ਇਹਦੇ ਨਾਲ ਨਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਵੀ ਜਿਹੜਾ ਸਿਲੇਬਸ ਡਿਜ਼ਾਈਨ ਕੀਤਾ ਗਿਆ, ਉਹਦੇ ਵਿੱਚੋਂ ਵੀ ਇਹ ਇੱਕ ਇੰਪੋਰਟੈਂਟ ਟੌਪਿਕ ਹੈ। ਤਾਂ ਸੋ ਜਿਹੜੇ ਸਟੂਡੈਂਟਸ ਪੰਜਾਬੀ ਯੂਨੀਵਰਸਿਟੀ ਦੇ ਅੰਡਰ ਗ੍ਰੈਜੂਏਸ਼ਨ ਕਰ ਰਹੇ ਆ, ਤਾਂ ਉਹ ਵੀ ਇਸ ਵੀਡੀਓ ਦੇ ਥਰੂ ਆਪਣੇ ਟੌਪਿਕਸ ਨੂੰ ਕਲੀਅਰ ਕਰ ਸਕਦੇ ਨੇ। ਓਕੇ, ਹਾਂਜੀ, ਸਾਡਾ ਕੁਐਸਚਨ ਕਿੱਦਾਂ ਦਾ ਬਣ ਕੇ ਆ ਸਕਦਾ, ਕੁਐਸਚਨ ਸਾਨੂੰ ਕਿੱਦਾਂ ਦਾ ਆ ਸਕਦਾ, ਉਹ ਇਸ ਤਰ੍ਹਾਂ: ਰਸ ਦੀ ਪਰਿਭਾਸ਼ਾ ਦਿਓ, ਰਸ ਦੀਆਂ ਕਿਸਮਾਂ ਨੂੰ ਕਾਵਿ ਹਵਾਲਿਆਂ ਨਾਲ ਸਪਸ਼ਟ ਕਰੋ, ਕਾਵਿ ਹਵਾਲਿਆਂ ਨਾਲ ਸਪਸ਼ਟ ਕਰੋ। ਠੀਕ ਹੈ, ਆਪਾਂ ਨੇ ਕੁਐਸਚਨ ਦੀ ਡਿਮਾਂਡ ਕੀ ਹੈ? ਰਸ ਦੀ ਪਰਿਭਾਸ਼ਾ ਦੇਣੀ ਹੈ, ਫਿਰ ਉਹਦੀਆਂ ਕਿਸਮਾਂ ਨੂੰ ਦੱਸਣਾ ਹੈ, ਕਿਸਮਾਂ ਨੂੰ ਐਕਸਪਲੇਨ ਕਰਦੇ ਹੋਏ ਕੁਝ ਨਾ ਕੁਝ ਕਾਵਿ ਹਵਾਲੇ ਵੀ ਦੇਣੇ ਆ, ਯਾਨੀ ਕਿ ਕਵਿਤਾਵਾਂ ਦੀਆਂ ਤੁਕਾਂ ਵੀ ਮੈਂਸ਼ਨ ਕਰਨੀਆਂ, ਜਿਹਦੇ ਵਿੱਚ ਸਾਨੂੰ ਦੇਖਣ ਨੂੰ ਮਿਲੂਗਾ ਉਹ ਰਸ ਦੀ ਕਿਸਮ।
ਓਕੇ, ਤਾਂ ਸਭ ਤੋਂ ਪਹਿਲਾਂ ਆਪਾਂ ਰਸ ਦੀ ਪਰਿਭਾਸ਼ਾ ਦਿੰਦੇ ਹਾਂ। ਰਸ ਕਾਵਿ ਦੀ ਆਤਮਾ ਹੈ। ਕਾਵਿ ਯਾਨੀ ਕਿ ਕਿਸੇ ਵੀ ਕਵਿਤਾ ਭਾਗ ਦੀ, ਠੀਕ ਹੈ, ਕੋਈ ਵੀ ਕਵਿਤਾ ਉਹਨੂੰ ਆਪਾਂ ਕਾਵਿ ਕਹਿ ਦਿੰਦੇ ਹਾਂ, ਠੀਕ ਹੈ। ਕਿਸੇ ਵੀ ਕਵਿਤਾ ਦੀ ਆਤਮਾ ਹੁੰਦੀ ਹੈ ਰਸ, ਠੀਕ ਹੈ, ਜੋ ਪਾਠਕ ਤੇ ਸਰੋਤੇ ਦੇ ਮਨ ਵਿੱਚ ਆਨੰਦ ਤੇ ਭਾਵਨਾਵਾਂ ਪੈਦਾ ਕਰਦਾ ਹੈ। ਰਸ ਹੀ ਹੈ ਜਿਹਦੀ ਵਜ੍ਹਾ ਕਰਕੇ ਕੋਈ ਪਾਠਕ ਕਹਿ ਲਓ ਉਸ ਕਵਿਤਾ ਦਾ ਆਨੰਦ ਲੈ ਸਕਦਾ, ਠੀਕ ਹੈ, ਕੋਈ ਸਰੋਤਾ ਉਸ ਕਵਿਤਾ ਨੂੰ ਬਹੁਤ ਹੀ ਧਿਆਨ ਨਾਲ ਸੁਣ ਸਕਦਾ ਹੈ। ਇਹ ਸਥਾਈ ਭਾਵਾਂ, ਵਿਭਾਵਾਂ, ਅਨੁਭਵਾਂ ਨੂੰ ਪੈਦਾ ਕਰਦਾ। ਇਹਦੇ ਵਿੱਚ ਕਾਫੀ ਫੀਲਿੰਗਸ ਹੁੰਦੀਆਂ ਜਿਹੜੀਆਂ ਐਕਸਪ੍ਰੈਸ ਕੀਤੀਆਂ ਜਾਂਦੀਆਂ। ਹੁਣ ਤੁਸੀਂ ਪੰਜਾਬੀ ਦੇ ਵਿੱਚ ਫੀਲਿੰਗਸ ਵਾਸਤੇ ਵਰਡ ਕਿਹੜੇ ਯੂਜ਼ ਕਰੋਗੇ? ਭਾਵ, ਵਿਭਾਵ, ਅਨੁਭਵ। ਓਕੇ, ਇਹਨਾਂ ਵਿੱਚੋਂ ਇੱਕ ਅੱਧਾ ਸ਼ਬਦ ਸੁੱਟ ਵੀ ਜਾਊਗਾ ਤਾਂ ਵੀ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਬਟ ਫਿਰ ਵੀ ਤੁਹਾਨੂੰ ਇਹ ਇਹਨਾਂ ਦੇ ਵਿੱਚੋਂ ਇੱਕ ਵਰਡ ਤਾਂ ਮੈਂਸ਼ਨ ਕਰਨਾ ਹੀ ਪਊਗਾ। ਇਸ ਤੋਂ ਬਾਅਦ ਇਹਨਾਂ ਦੇ ਸੁਮੇਲ ਨਾਲ ਪੈਦਾ ਹੁੰਦਾ ਹੈ। ਇਹ ਜਿਹੜੇ ਭਾਵ ਹੋ ਗਏ ਸਾਡੇ, ਅਨੁਭਵ ਹੋ ਗਏ, ਯਾਨੀ ਕਿ ਐਕਸਪੀਰੀਅੰਸ, ਇਹਨਾਂ ਤੋਂ ਮਿਲ ਕੇ ਹੀ ਕਹਿ ਲਓ ਸਾਡਾ ਰਸ ਪੈਦਾ ਹੁੰਦਾ ਹੈ ਕਿਸੇ ਵੀ ਕਵਿਤਾ ਦੇ ਵਿੱਚ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿਸੇ ਵੀ ਕਵਿਤਾ ਦੀ ਆਤਮਾ। ਓਕੇ, ਹੁਣ ਇਹ ਜੋ ਸਾਡਾ ਇੱਥੇ ਰਸ ਦੀ ਗੱਲ ਚੱਲ ਰਹੀ ਹੈ, ਇਹ ਸਾਡੇ ਪੰਜਾਬੀ ਭਾਸ਼ਾ ਦੇ ਵਿੱਚ ਜਿਹੜੇ ਕਹਿ ਲਓ ਸਾਹਿਤ ਦੇ ਵਿੱਚ ਕਵਿਤਾ ਹੈ, ਕਵਿਤਾ ਦੇ ਕਹਿ ਲਓ ਇੱਕ ਅੰਸ਼ ਹੁੰਦਾ ਗਾ ਜਾਂ ਉਹਦਾ ਹਿੱਸਾ ਹੁੰਦਾ ਰਸ, ਉਹਦੀ ਗੱਲ ਚੱਲ ਰਹੀ ਹੈ, ਨਾ ਕਿ ਸਾਡੇ ਜਿਹੜੇ ਚਾਹ ਨਾਲ ਰਸ ਖਾਂਦੇ ਉਹਦੇ ਵਾਲੀ। ਓਕੇ, ਹੁਣ ਦੇਖੋ ਧਿਆਨ ਨਾਲ, ਇਸ ਤੋਂ ਬਾਅਦ ਅਸੀਂ ਡਿਸਕਸ ਕਰਨਾ ਹੈਗਾ ਰਸ ਦੀਆਂ ਕਿਸਮਾਂ। ਰਸ ਦੀਆਂ ਕਿਸਮਾਂ ਕਿਹੜੀਆਂ ਕਿਹੜੀਆਂ ਹੈਗੀਆਂ? ਪਹਿਲੀ ਕਿਸਮ ਹੈਗੀ ਸਾਡੀ ਸ਼ਿੰਗਾਰ ਰਸ, ਦੂਜੀ ਹੈਗੀ ਹੈ ਜੀ ਹਾਸ ਰਸ, ਤੀਜੀ ਹੈਗੀ ਹੈ ਕਰੁਣਾ ਰਸ, ਚੌਥੀ ਹੈਗੀ ਹੈ ਸਾਂਭ ਰਸ। ਪਰ ਇਹਨਾਂ ਦੇ ਵਿੱਚੋਂ ਪਹਿਲੇ ਤਿੰਨ ਕਿਸਮਾਂ ਜਿਹੜੀਆਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਨੇ, ਜਿਹੜੀਆਂ ਤੁਸੀਂ ਧਿਆਨ 'ਚ ਰੱਖਣੀਆਂ ਨੇ: ਸ਼ਿੰਗਾਰ ਰਸ, ਹਾਸ ਰਸ, ਕਰੁਣਾ ਰਸ। ਸ਼ਿੰਗਾਰ ਸ਼ਿੰਗਾਰ ਰਸ ਕਿਹੜਾ ਹੁੰਦਾ? ਇਹ ਰਸ ਪ੍ਰੇਮ ਤੇ ਸੁੰਦਰਤਾ ਨਾਲ ਸੰਬੰਧਿਤ ਹੈ। ਹੁਣ ਸ਼ਿੰਗਾਰ ਸ਼ਬਦ ਹੀ ਸੁੰਦਰਤਾ ਨਾਲ ਸੰਬੰਧਿਤ ਹੈ, ਤਾਂ ਇਹ ਰਸ ਵੀ ਕੀ ਹੈ ਸਾਡਾ? ਸੁੰਦਰਤਾ ਨਾਲ ਸੰਬੰਧਿਤ ਹੈ। ਇਸ ਵਿੱਚ ਮਿਲਣ ਤੇ ਵਿਛੋੜੇ ਦੋਵੇਂ ਸ਼ਾਮਲ ਹਨ। ਆਪਾਂ ਕੁਝ ਕੁ ਕਵਿਤਾਵਾਂ ਪੜ੍ਹੀਆਂ ਹੋਣੀਆਂ, ਜਿਵੇਂ ਹੀਰ ਰਾਂਝਾ ਹੋ ਗਿਆ, ਸੋਹਣੀ ਮਹੀਵਾਲ ਹੋ ਗਿਆ, ਉਹਦੇ ਵਿੱਚ ਅਸੀਂ ਦੇਖਿਆ ਹੋਣਾ ਵੀ ਕੁਝ ਕੁ ਕਹਿ ਲਓ ਪਿਆਰ ਦੇ ਭਾਵ ਸ਼ੋਅ ਕੀਤੇ ਹੁੰਦੇ ਉਹਨਾਂ ਨੇ ਕਵਿਤਾਵਾਂ ਦੇ ਵਿੱਚ, ਠੀਕ ਹੈ, ਉਹਨਾਂ ਦੇ ਮਿਲਣ ਵਿਛੋੜੇ ਦੀਆਂ ਗੱਲਾਂ ਕੀਤੀਆਂ ਹੁੰਦੀਆਂ ਹੈਗੀਆਂ, ਠੀਕ ਹੈ। ਇਸ ਤੋਂ ਇਲਾਵਾ ਕੁਝ ਹੋਰ ਵੀ ਕਵਿਤਾਵਾਂ ਨੇ ਜਿਹੜੀ ਸਾਡੇ ਫੈਮਿਲੀ ਰਿਲੇਸ਼ਨਸ ਦੇ ਨਾਲ ਰਿਲੇਟ ਕਰਦੀਆਂ ਹੈਗੀਆਂ, ਠੀਕ ਹੈ, ਤੇ ਉਹਦੇ ਵਿੱਚ ਵੀ ਕਹਿ ਲਓ ਮਿਲਣ ਤੇ ਵਿਛੋੜੇ ਦੀ ਗੱਲ ਹੋਈ ਹੁੰਦੀ ਹੈ। ਤਾਂ ਕੁਝ ਜਿਹੜੇ ਉਸ ਤਰ੍ਹਾਂ ਦੀਆਂ ਕਵਿਤਾਵਾਂ ਦੇ ਵਿੱਚ ਰਸ ਪਾਇਆ ਜਾਂਦਾ, ਉਹਨੂੰ ਅਸੀਂ ਕਹਿ ਦਿੰਦੇ ਹਾਂ ਉਹ ਕੀ ਹੈ? ਸ਼ਿੰਗਾਰ ਰਸ, ਠੀਕ ਹੈ। ਹੁਣ ਇਹਦਾ ਆਪਾਂ ਨੂੰ ਕੋਈ ਕੋਈ ਨਾ ਕੋਈ ਕਾਵਿ ਹਵਾਲਾ ਵੀ ਦੇਣਾ ਪਊਗਾ। ਕਾਵਿ ਹਵਾਲਾ ਯਾਨੀ ਕਿ ਕੋਈ ਨਾ ਕੋਈ ਏਦਾਂ ਦੀ ਕਵਿਤਾ ਦੀਆਂ ਤੁਕਾਂ ਮੈਂਸ਼ਨ ਕਰਨੀਆਂ ਪੈਣਗੀਆਂ। ਉਹ ਕਿਹੜੀਆਂ ਹੈਗੀਆਂ? ਮੇਰੇ ਸਾਈਆਂ ਜੀਓ ਮੈਂ ਵਿਛੜ ਗਈ ਸਾਂ ਹੁਣ ਮਿਲ ਪਈਆਂ। ਇਹ ਕਿਸੇ ਕਵਿਤਾ ਦਾ ਹਵਾਲਾ ਜਿਹਦੇ ਵਿੱਚ ਵਿਛੜਨਾ ਤੇ ਮੇਲ ਦੀ ਗੱਲ ਹੋਈ ਹੈ, ਯਾਨੀ ਕਿ ਇਹਦੇ ਵਿੱਚ ਕਿਹੜਾ ਰਸ ਯੂਜ਼ ਕੀਤਾ ਸਾਡਾ? ਸ਼ਿੰਗਾਰ ਰਸ ਯੂਜ਼ ਕੀਤਾ ਗਿਆ ਹੈ। ਓਕੇ, ਹੁਣ ਇਸ ਤੋਂ ਬਾਅਦ ਸਾਡੀ ਦੂਜੀ ਕਹਿ ਲਓ ਦੂਸਰੀ ਕਿਸਮ ਕਿਹੜੀ ਆ ਜਾਂਦੀ ਹੈ? ਹਾਸ ਰਸ ਦੀ ਆ ਜਾਂਦੀ ਹੈ। ਹਾਸ ਦੇ ਵਿੱਚ ਛਿਪਿਆ ਹੋਇਆ ਜੀ ਸਾਡਾ ਹਾਸਾ, ਠੀਕ ਹੈ। ਇਹ ਰਸ ਹਾਸੇ ਤੇ ਮਜ਼ਾਕ ਨਾਲ ਭਰਪੂਰ ਹੁੰਦਾ ਹੈ। ਕੁਝ ਕੁ ਏਦਾਂ ਦੀਆਂ ਕਵਿਤਾਵਾਂ ਤੁਸੀਂ ਦੇਖੀਆਂ ਹੋਣੀਆਂ ਜਿਹਦੇ ਵਿੱਚ ਕੁਝ ਨਾ ਕੁਝ ਮਜ਼ਾਕ ਕਹਿ ਲਓ ਵੀ ਪਾਇਆ ਜਾਂਦਾ ਗਾ, ਠੀਕ ਹੈ। ਤਾਂ ਉਸ ਸਮੇਂ ਅਸੀਂ ਕਹਾਂਗੇ ਵੀ ਕੁਝ ਨਾ ਕੁਝ ਕਹਿ ਲਓ ਉਹ ਏਦਾਂ ਦਾ ਰਸ ਪਾਉਣ ਦੀ ਕੋਸ਼ਿਸ਼ ਕੀਤੀ ਉਸ ਕਵਿਤਾ ਦੇ ਵਿੱਚ ਜਿਹਦੇ ਰਾਹੀਂ ਆਪਾਂ ਸਰੋਤੇ ਦੇ ਧਿਆਨ ਨੂੰ ਹੋਰ ਜ਼ਿਆਦਾ ਖਿੱਚ ਸਕੀਏ, ਠੀਕ ਹੈ।
ਤਾਂ ਉਸ ਰਸ ਨੂੰ ਆਪਾਂ ਕਹਿ ਦਿੰਦੇ ਹਾਂ ਹਾਸ ਰਸ। ਇਸ ਵਿੱਚ ਅਜੀਬ ਸਥਿਤੀਆਂ ਤੇ ਸ਼ਬਦਾਂ ਦੀ ਵਰਤੋਂ ਨਾਲ ਹਾਸਾ ਪੈਦਾ ਕੀਤਾ ਹੁੰਦਾ ਹੈ। ਓਕੇ, ਜਿਵੇਂ ਕਿ ਹਾਥੀ ਦੇ ਦੰਦ ਖਾਣ ਨੂੰ ਹੋਰ, ਦਿਖਾਉਣ ਨੂੰ ਹੋਰ। ਇਹ ਵੀ ਕੀ ਇੱਕ ਕਾਵਿ ਟੋਟਾ ਕਹਿ ਲਓ, ਠੀਕ ਹੈ, ਜਿਹਦੇ ਵਿੱਚ ਦੱਸਿਆ ਵੀ ਹਾਥੀ ਦੇ ਦੰਦ ਖਾਣ ਨੂੰ ਹੋਰ, ਦਿਖਾਉਣ ਨੂੰ ਹੋਰ। ਠੀਕ ਹੈ, ਇਹਦੇ ਵਿੱਚ ਕੁਝ ਨਾ ਕੁਝ ਕਹਿ ਲਓ ਮਜ਼ਾਕ ਜਾਂ ਹਾਸਾ ਜਾਂ ਕੁਝ ਨਾ ਕੁਝ ਏਦਾਂ ਦਾ ਗੱਲ ਕੀਤੀ ਗਈ ਹੈ, ਜਿਹਦੀ ਵਜ੍ਹਾ ਕਰਕੇ ਇਹਨੂੰ ਅਸੀਂ ਕਿਹਦੇ ਚ ਮੰਨਿਆ, ਇਹ ਕਿਹਦੇ ਅੰਡਰ ਆਉਂਦਾ? ਸਾਡੇ ਹਾਸ ਰਸ ਦੇ ਅੰਡਰ ਆਉਂਦਾ ਹੈ। ਓਕੇ, ਤੀਜਾ ਆ ਗਿਆ ਸਾਡਾ ਕਰੁਣਾ ਰਸ। ਇਹ ਰਸ ਦੁੱਖ, ਸੋਗ ਤੇ ਹਮਦਰਦੀ ਨਾਲ ਜੁੜਿਆ ਹੁੰਦਾ ਹੈ। ਕਰੁਣਾ, ਕਰੁਣਾ, ਕਰੁਣਾ ਸ਼ਬਦ ਹੀ ਸਾਡਾ ਸੋਗ, ਮਾਤਮ ਦੇ ਨਾਲ ਲਿੰਕ ਕਰਦਾ ਹੈਗਾ, ਤਾਂ ਉਸ ਤਰੀਕੇ ਨਾਲ ਤੁਸੀਂ ਇਹਨੂੰ ਰਿਲੇਟ ਕਰ ਸਕਦੇ ਹੋ। ਕਰੁਣਾ ਰਸ, ਇਹ ਰਸ ਦੁੱਖ, ਸੋਗ ਤੇ ਹਮਦਰਦੀ ਨਾਲ ਜੁੜਿਆ ਹੁੰਦਾ ਹੈ। ਇਸ ਵਿੱਚ ਕਿਸੇ ਵਿਛੋੜੇ ਜਾਂ ਨੁਕਸਾਨ ਦਾ ਵਰਣਨ ਕੀਤਾ ਹੁੰਦਾ ਹੈ। ਜਿਵੇਂ ਕਹਿ ਲਓ ਇੱਥੇ ਵੀ ਆਪਾਂ ਨੂੰ ਕੋਈ ਨਾ ਕੋਈ ਕਾਵਿ ਹਵਾਲਾ ਦੇਣਾ ਪੈਣਾ ਸੀ, ਤਾਂ ਉਹ ਆਪਾਂ ਦਿੱਤਾ ਹੈਗਾ, ਬਾਬਲ ਮੇਰਾ ਵਿਛੜ ਗਿਆ, ਮੈਂ ਰੋ ਰੋ ਜਿੰਦ ਗਵਾਈ। ਯਾਨੀ ਕਿ ਇੱਥੇ ਕੁਝ ਨਾ ਕੁਝ ਕਹਿ ਲਓ ਨੁਕਸਾਨ ਹੋਇਆ, ਵਿਛੋੜਾ ਹੋਇਆ, ਉਸ ਚੀਜ਼ ਦਾ ਕਹਿ ਲਓ ਇਹਨਾਂ ਨੇ ਇੱਥੇ ਰਸ ਪਾਇਆ ਹੈਗਾ ਇਸ ਕਵਿਤਾ ਦੇ ਵਿੱਚ। ਤਾਂ ਉਹ ਕਿਹੜਾ ਰਸ ਹੈ? ਕਰੁਣਾ ਦਾ ਰਸ ਹੈ, ਯਾਨੀ ਕਿ ਦੁੱਖ ਸੋਗ ਮਨਾਇਆ ਜਾ ਰਿਹਾ ਹੈ। ਓਕੇ, ਬਾਬਲ ਯਾਨੀ ਕਿ ਪਿਤਾ ਦੇ ਵਾਸਤੇ ਆਪਾਂ ਕਹਿ ਲਓ ਪੰਜਾਬੀ ਸਾਹਿਤ ਦੇ ਵਿੱਚ ਇਹ ਸ਼ਬਦ ਵਰਤਦੇ ਹਾਂ। ਓਕੇ, ਇਸ ਚੀਜ਼ ਨੂੰ ਧਿਆਨ 'ਚ ਰੱਖਣਾ ਹੈ। ਅੱਗੇ ਆ ਗਿਆ ਸਾਡਾ ਚੌਥਾ ਸ਼ਾਂਤ ਰਸ। ਸ਼ਾਂਤ ਰਸ ਕਿਹੜਾ? ਵਿਦਵਾਨ ਸ਼ਾਂਤ ਰਸ ਨੂੰ ਵੀ ਮਹੱਤਵਪੂਰਨ ਮੰਨਦੇ ਆ। ਬੇਸਿਕਲੀ ਜਿਹੜੇ ਮੈਂ ਤੁਹਾਨੂੰ ਦੱਸੇ ਪਹਿਲੇ ਤਿੰਨ ਰਸ, ਉਹ ਜ਼ਿਆਦਾ ਇੰਪੋਰਟੈਂਟ ਹੈ, ਬਟ ਕੁਝ ਕੁ ਸਾਡੇ ਜਿਹੜੇ ਵਿਦਵਾਨ ਸਾਹਿਤਕਾਰ ਹੋਏ ਨੇ, ਉਹ ਸ਼ਾਂਤ ਰਸ ਨੂੰ ਵੀ ਕਾਫੀ ਮਹੱਤਵਪੂਰਨ ਮੰਨਦੇ ਨੇ। ਕਿਉਂ? ਕਿਉਂਕਿ ਸ਼ਾਂਤੀ ਤੇ ਵਿਰਾਗ ਦੀ ਭਾਵਨਾ ਦੇ ਨਾਲ ਜੁੜਿਆ ਹੁੰਦਾ ਹੈ। ਕਿਉਂਕਿ ਸ਼ਾਂਤ ਰਸ ਕੀ, ਇਹਦੇ ਵਿੱਚ ਸ਼ਾਂਤੀ ਤੇ ਵਿਰਾਗ, ਵਿਰਾਗ ਯਾਨੀ ਕਿ ਜਦੋਂ ਮੰਨ ਲਓ ਕੋਈ ਚੀਜ਼ ਆਪਣੇ ਤੋਂ ਖੁੱਸ ਗਈ ਹੈ, ਉਸ ਚੀਜ਼ ਦਾ ਨੁਕਸਾਨ ਆਪਾਂ ਨੂੰ ਅਹਿਸਾਸ ਹੋ ਰਿਹਾ, ਤਾਂ ਉਸ ਨੁਕਸਾਨ ਦੇ ਕਹਿ ਲਓ ਦੁੱਖ ਦੇ ਵਿੱਚ ਆਪਾਂ ਕੋਈ ਕਵਿਤਾਵਾਂ ਬੋਲ ਰਹੇ ਹਾਂ ਜਾਂ ਕਵਿਤਾਵਾਂ ਲਿਖੀਆਂ ਗਈਆਂ ਨੇ, ਤਾਂ ਆਪਾਂ ਕਹਾਂਗੇ ਵਿਰਾਗ ਕੀਤਾ ਜਾ ਰਿਹਾ, ਰੋਇਆ ਜਾ ਰਿਹਾ ਉਸ ਚੀਜ਼ ਵਾਸਤੇ। ਤਾਂ ਉਹ ਵਾਲੀ ਭਾਵਨਾ ਜਿਹੜੀ ਹੁੰਦੀ ਹੈ ਸਾਡੀ ਸ਼ਾਂਤ ਰਸ ਦੇ ਨਾਲ ਜੁੜੀ ਹੋ ਸਕਦੀ ਹੈ। ਇਹ ਸਾਡੇ ਕੁਝ ਕੁ ਵਿਦਵਾਨਾਂ ਦਾ ਮੰਨਣਾ ਹੈ। ਓਕੇ, ਇਸ ਤੋਂ ਬਾਅਦ ਸਾਡਾ ਲਾਸਟ ਕਹਿ ਲਓ ਭਿਆਨਕ ਰਸ ਹੁੰਦਾ ਗਾ। ਠੀਕ ਹੈ, ਕੁਝ ਆਲੋਚਕ, ਆਲੋਚਕ ਯਾਨੀ ਕਿ ਉਹ ਲੋਕ ਜਿਹੜੇ ਕਹਿ ਲਓ ਕਵਿਤਾਵਾਂ ਦੀ ਆਲੋਚਨਾ ਕਰਦੇ ਨੇ, ਸਾਹਿਤ ਦੀ ਆਲੋਚਨਾ ਕਰਦੇ ਨੇ, ਯਾਨੀ ਕਿ ਉਸ ਚੀਜ਼ ਨੂੰ ਮਿਣਦੇ ਆ ਵੀ ਇਹ ਸਹੀ ਹੈ ਕਿ ਗਲਤ ਹੈ। ਆਲੋਚਨਾ ਦਾ ਮਤਲਬ ਇਹ ਹੁੰਦਾ, ਕਰਨ ਵਾਲਿਆਂ ਨੂੰ ਕਹਿ ਦਿੰਦੇ ਆ ਆਲੋਚਕ। ਕੁਝ ਆਲੋਚਕ ਜਾਂ ਕੁਝ ਲੋਕ ਭਿਆਨਕ ਰਸ ਨੂੰ ਵੀ ਇੱਕ ਵੱਖਰੀ ਕਿਸਮ ਮੰਨਦੇ ਹਨ, ਜੋ ਡਰ ਤੇ ਦਹਿਸ਼ਤ ਨਾਲ ਸੰਬੰਧਿਤ ਹੈ। ਤੁਸੀਂ ਦੇਖਿਆ ਹੋਣਾ ਕੁਝ ਕੁ ਇੱਦਾਂ ਦੀਆਂ ਕਵਿਤਾਵਾਂ ਹੁੰਦੀਆਂ ਹਨ, ਜਿਵੇਂ ਕਿ ਵੀਰ ਕਵਿਤਾਵਾਂ ਹੋ ਗਈਆਂ, ਬਹਾਦਰੀ ਵਾਲੀਆਂ ਕਵਿਤਾਵਾਂ ਹੋ ਗਈਆਂ, ਉਹਦੇ ਵਿੱਚ ਕੁਝ ਕੁ ਇੱਦਾਂ ਦਾ ਰਸ ਪਾਇਆ ਜਾਂਦਾ ਜਿਹਦੇ 'ਚ ਕੁਝ ਭਿਆਨਕ ਦ੍ਰਿਸ਼ ਕਹਿ ਲਓ ਬਿਆਨ ਕੀਤੇ ਹੁੰਦੇ ਨੇ। ਤਾਂ ਉਹਦੇ ਬਿਹਾਫ ਤੇ ਅਸੀਂ ਕਹਿ ਸਕਦੇ ਹਾਂ ਵੀ ਉਹ ਕਵਿਤਾਵਾਂ ਦੇ ਵਿੱਚ ਕਿਹੜਾ ਰਸ ਪਾਇਆ ਗਿਆ ਹੈਗਾ? ਭਿਆਨਕ ਰਸ ਪਾਇਆ ਗਿਆ ਹੈ। ਓਕੇ, ਤਾਂ ਇਹ ਸਾਰੇ ਜਿਹੜੇ ਅਸੀਂ ਰਸ ਪੜ੍ਹੇ ਨੇ, ਸਾਡੀ ਕਹਿ ਲਓ ਪੰਜਾਬੀ ਸਾਹਿਤ ਤੇ ਕਵਿਤਾ ਭਾਗ ਦੇ ਰਸਾਂ ਦੀ ਗੱਲ ਕੀਤੀ ਹੈ। ਇਸ ਸਾਰੇ ਕਹਿ ਲਓ ਕਵਿਤਾਵਾਂ।
ਇਹ ਸਾਰੀਆਂ ਜਿਹੜੀਆਂ ਵੀ ਅਸੀਂ ਕਿਸਮਾਂ ਕੀਤੀਆਂ, ਇਹਨਾਂ ਦਾ ਸਿੱਟਾ ਸਾਡੇ ਕੋਲ ਇਹ ਨਿਕਲ ਕੇ ਆਂਦਾ ਵੀ ਜਿਹੜਾ ਰਸ ਕਾਵਿ ਦਾ ਜ਼ਰੂਰੀ ਅੰਗ ਹੈ, ਕਵਿਤਾ ਦਾ ਸਭ ਤੋਂ ਜ਼ਰੂਰੀ ਅੰਗ ਹੁੰਦਾ ਗਾ ਉਹਦੇ ਵਿਚਲਾ ਰਸ। ਜੇ ਰਸ ਨਹੀਂ ਹੈ ਇਹਨਾਂ ਸਾਰੀਆਂ ਕਿਸਮਾਂ ਦੇ ਵਿੱਚੋਂ ਕੋਈ ਵੀ, ਤਾਂ ਉਹਨੂੰ ਆਪਾਂ ਪੂਰਨ ਤੌਰ ਤੇ ਕਵਿਤਾ ਨਹੀਂ ਮੰਨ ਸਕਦੇ, ਜੋ ਇਸ ਨੂੰ ਭਾਵਨਾਤਮਕ ਤੇ ਪ੍ਰਭਾਵਸ਼ਾਲੀ ਬਣਾਉਂਦਾ ਹੈ। ਇਹਦੇ 'ਚ ਭਾਵਨਾ ਪਾਉਂਦਾ ਹੈ, ਫੀਲਿੰਗਸ ਪਾਉਂਦਾ ਕਵਿਤਾ ਦੇ ਵਿੱਚ ਤੇ ਪ੍ਰਭਾਵਸ਼ਾਲੀ ਬਣਾਉਂਦਾ ਉਹਨੂੰ, ਠੀਕ ਹੈ। ਵੱਖ-ਵੱਖ ਰਸ ਵੱਖ-ਵੱਖ ਭਾਵਨਾਵਾਂ ਨੂੰ ਜਗਾਉਂਦੇ ਨੇ। ਇਹ ਜਿਹੜੇ ਵੱਖ-ਵੱਖ ਰਸ ਹੈ, ਉਹਨਾਂ ਦੀਆਂ ਅਲੱਗ-ਅਲੱਗ ਭਾਵਨਾਵਾਂ ਨੇ, ਫੀਲਿੰਗਸ ਨੇ, ਠੀਕ ਹੈ, ਤੇ ਪੰਜਾਬੀ ਸਾਹਿਤ ਦੇ ਕਾਵਿ ਰੂਪ ਨੂੰ ਅਮੀਰ ਬਣਾਉਂਦੇ ਨੇ, ਠੀਕ ਹੈ। ਤੇ ਸਾਡਾ ਜਿਹੜਾ ਕਹਿ ਲਓ ਪੰਜਾਬੀ ਵਿਰਸਾ, ਕਾਹਦੇ ਬਿਹਾਫ ਤੇ ਅਸੀਂ ਕਹਿੰਦੇ ਹਾਂ ਵੀ ਸਾਡਾ ਪੰਜਾਬੀ ਵਿਰਸਾ ਅਮੀਰ ਹੈ? ਕਿਉਂਕਿ ਸਾਡਾ ਕਹਿ ਲਓ ਵੀ ਸਾਹਿਤ ਬਹੁਤ ਜ਼ਿਆਦਾ ਅਮੀਰ ਹੈ। ਸਾਹਿਤ ਵੀ ਕਾ ਕਿਉਂ ਸਾਡਾ ਇੰਨਾ ਸਾਹਿਤ ਅਮੀਰ ਹੈ? ਕਿਉਂਕਿ ਉਹਦੇ ਵਿਚਲੇ ਜਿਹੜੇ ਅੰਸ਼ ਸਾਡਾ ਕਹਿ ਲਓ ਪੰਜਾਬੀ ਕਾਵਿ ਹੈ, ਉਹਦੇ ਰਸਾਂ ਦੀ ਵਜ੍ਹਾ ਕਰਕੇ ਹੀ ਕਹਿ ਲਓ ਸਾਡਾ ਪੰਜਾਬੀ ਸਾਹਿਤ ਆ ਬਹੁਤ ਹੀ ਜ਼ਿਆਦਾ ਅਮੀਰ, ਸੋਹਣਾ ਤੇ ਪ੍ਰਭਾਵਸ਼ਾਲੀ ਹੈ। ਓਕੇ, ਤਾਂ ਤੁਸੀਂ ਦਸ ਮਾਰਕਸ ਵਾਸਤੇ ਜੇ ਇਸ ਤਰੀਕੇ ਦੇ ਨਾਲ ਕੁਐਸਚਨ ਨੂੰ ਅਟੈਂਪਟ ਕਰੋਗੇ ਤਾਂ ਡੈਡ ਸ਼ੋਰ ਆ ਵੀ ਤੁਹਾਨੂੰ ਆਰਾਮ ਨਾਲ ਨੌਂ ਜਾਂ ਅੱਠ ਮਾਰਕਸ ਐਗਜ਼ਾਮੀਨਰ ਖੁਸ਼ ਹੋ ਕੇ ਦਊਗਾ। ਇੱਧਰ ਉੱਧਰ ਦੀਆਂ ਗੱਲਾਂ ਨਹੀਂ ਮਾਰਨੀਆਂ, ਜਸਟ ਥੋੜਾ ਜਿਹਾ ਧਿਆਨ ਨਾਲ ਵੀਡੀਓ ਨੂੰ ਦੇਖੋ, ਸਮਝੋ, ਆਪਣੀ ਵਰਡਿੰਗ ਦੇ ਵਿੱਚ ਤੁਸੀਂ ਲਿਖ ਸਕਦੇ ਹੋ। ਕਲੀਅਰ ਆ? ਹੁਣ ਜੇ ਇੱਥੇ ਕੁਐਸਚਨ ਤੁਹਾਨੂੰ ਪੁੱਟ ਕੀਤਾ ਰਸ ਦਾ, ਤੁਸੀਂ ਕੁਛ ਕਿਤੇ ਹੋਰ ਹੀ ਜਾਈ ਜਾ ਰਹੇ ਹੋ, ਤਾਂ ਉਸ ਟਾਈਮ ਤੁਸੀਂ ਇਹ ਉਮੀਦ ਨਹੀਂ ਕਰ ਸਕਦੇ ਤੁਹਾਨੂੰ ਐਗਜ਼ਾਮੀਨਰ ਖੁੱਲੇ ਮਾਰਕਸ ਦਊਗਾ, ਠੀਕ ਹੈ। ਤਾਂ ਥੋੜਾ ਧਿਆਨ ਨਾਲ ਤਿਆਰੀ ਕਰੋ। Best of luck for your exam. ਐਦਾਂ ਹੀ ਵਧੀਆ ਤਿਆਰੀ ਕਰਨ ਲਈ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.